ਲਓ ਵੀ ਮਿੱਤਰੋ, ਜਗਰਾਉਂ ਦੇ ਵਿੱਚ ਸਭ ਤੋਂ ਵੱਡਾ ਮੇਲਾ, ਕਿਸਾਨਾਂ ਦਾ ਆਪਣਾ ਮੇਲਾ, pdfa ਦਾ ਮੇਲਾ ਸ਼ੁਰੂ ਹੋ ਚੁੱਕਿਆ ਜੀ। ਇਹ ਜਿਹੜਾ ਤੁਸੀਂ ਜਾਮ ਦੇਖ ਰਹੇ ਹੋ, ਇਹ ਕੋਈ ਐਂ ਨਹੀਂਗਾ ਵੀ ਕੋਈ ਕਿਸੇ ਮੰਤਰੀ ਨੇ ਆਉਣਾ ਜਾਂ ਕੁਛ ਸੜਕ ਜਾਮ ਹੋਈ ਹੈ। ਇਹ ਜਾਮ ਜਿਹੜੀ ਹੋਈ ਹੈ, ਸੜਕ ਇਹ ਮੇਲੇ ਕਰਕੇ ਜਾਮ ਹੋਈ ਆ। pdfa ਦਾ ਮੇਲਾ ਕਰਕੇ ਇੰਨਾ ਜਾਮ ਦੇਖਣ ਨੂੰ ਮਿਲ ਰਿਹਾ। ਦੇਖੋ ਕਿੰਨੀਆਂ ਤਕੜੀਆਂ ਤਕੜੀਆਂ ਗੱਡੀਆਂ ਡਿਫੈਂਡਰ ਵਰਗੀਆਂ ਨਾ ਇਹ ਮੇਲੇ ਦੇ ਵਿੱਚ ਆ। ਸੋ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ, ਆਜੋ ਮੇਲੇ ਦਾ ਸਾਰਾ ਦ੍ਰਿਸ਼ ਦਿਖਾਉਣੇ ਆ ਤੁਹਾਨੂੰ, ਗੱਲਬਾਤ ਕਰਵਾਉਣੇ ਆ ਵੀ ਕੀ ਸਿਸਟਮ ਆ। ਤੁਹਾਨੂੰ ਮੈਂ ਸਾਰੀ ਇਹ ਵੀਡੀਓ ਮੈਂ ਤਾਂ ਬਣਾਈ ਹੈ ਵੀ ਤੁਹਾਨੂੰ ਸਾਰਾ ਮੇਲਾ ਇੱਕ ਦੇ ਵਿੱਚ ਕਵਰ ਹੋ ਜਾਏ, ਮੇਲੇ ਦੇ ਵਿੱਚ ਦੇਖਣ ਨੂੰ ਕੀ ਕੀ ਆ। ਮੈਂ ਇਧਰਲੇ ਪਾਸੇ ਕਵਰ ਕੀਤਾ, ਤੁਸੀਂ ਦੇਖ ਸਕਦੇ ਹੋ। ਇੱਥੋਂ ਆਪਾਂ ਸਟਾਰਟਿੰਗ ਕਰ ਦਿੰਨੇ ਆ। ਆਹ ਗੇਟ ਆ ਮੇਨ ਜਿੱਥੋਂ ਆਪਾਂ ਐਂਟਰੀ ਕੀਤੀ ਆ ਤੇ ਗੱਡੀ ਪਾਰਕਿੰਗ ਦੇ ਵਿੱਚ ਲੱਗ ਜਾਂਦੀ। ਵਧੀਆ ਤੁਹਾਡੀ ਪਾਰਕਿੰਗ ਆ ਬਣੀ ਆ, ਪਰ ਪਾਰਕਿੰਗ ਹੈਗੀਆਂ ਪੇਡ। ਤੁਸੀਂ ਜੇ 2 ਦਿਨ ਆਉਣਾ ਹੋਵੇ, ਮੈਂ ਤੁਹਾਨੂੰ ਦਿਖਾ ਦੇਣਾ ਵੀ ਕੀ ਕੀ ਤੁਹਾਨੂੰ ਇੱਧਰਲੇ ਇੰਪਲੀਮੈਂਟ ਦੇ ਵਿੱਚ ਦੇਖਣ ਨੂੰ ਮਿਲੂਗਾ। ਆਹ ਦੇਖੋ, ਇੱਧਰਲੇ ਪਾਸੇ ਪ੍ਰੀਤ ਦੀ ਸਟਾਲ ਆ ਗਈ। ਪ੍ਰੀਤ ਟਰੈਕਟਰ ਦੇ ਕੋਈ ਜਾਂ ਨਵਾਂ ਮਾਡਲ ਕੋਈ ਲਾਂਚ ਹੋਇਆ, ਉਹ ਸਾਨੂੰ ਸਾਰਾ ਇੱਥੇ ਜਾਣਕਾਰੀ ਮਿਲ ਜੂਗੀ। ਜੇ ਕਿਸੇ ਨੇ ਬੁਕਿੰਗ ਕਰਵਾਉਣੀ ਆ ਤਾਂ ਉਹ ਕਰਵਾ ਸਕਦਾ। ਉਧਰਲੇ ਪਾਸੇ ਚੈਨੀ ਵਾਲੇ ਦੇ ਇੰਪਲੀਮੈਂਟ ਆ ਗਏ ਤੇ ਬਾਕੀ ਸਾਹਮਣੇ ਦੇਖ ਸਕਦੇ ਹੋ ਤੁਸੀਂ, ਹੋਰ ਕਈ ਕੰਪਨੀਆਂ ਦੇਖ ਸਕਦੇ ਹੋ ਤੁਸੀਂ। ਇਧਰਲੇ ਪਾਸੇ ਦੇਖੋ ਤੁਸੀਂ ਬਾਈ, ਅੱਗੇ ਤੁਰੇ ਚੱਲੋਗੇ। ਅੱਜ ਪਹਿਲਾ ਦਿਨ ਆ ਤਾਂ ਵੀ ਇਕੱਠ ਬਹੁਤ ਆ ਉਸ ਹਿਸਾਬ ਨਾਲ। ਹਜੇ ਦਿਨ ਵੀ ਮੰਨ ਕੇ ਚੱਲ 10-11 ਦਾ ਹੀ ਟਾਈਮ ਸੀਗਾ ਜਦੋਂ ਅਸੀਂ ਗਏ ਆ ਤੇ ਉਦੋਂ ਬਾਅਦ ਮੇਰੇ ਖਿਆਲ ਨਾਲ ਦੁਪਹਿਰ ਤੱਕ ਮੇਲਾ ਭਰ ਜੂਗਾ। ਆ ਵਿਸ਼ਵਕਰਮਾ ਵਾਲੇ ਆ ਗਏ, ਬਾਘੇ ਪੁਰਾਣੇ ਵਾਲੇ, ਇਹਨਾਂ ਦੇ ਬਹੁਤ ਵਧੀਆ ਇੰਪਲੀਮੈਂਟ ਆ ਡੈਰੀ ਦੇ ਨਾਲ ਰਿਲੇਟਡ ਹਨਾ। ਤੇ ਆਹ ਦੇਖੋ, ਇਧਰਲੇ ਪਾਸੇ ਰਿਹੰਦ ਵਾਲੇ ਆ ਗਏ, ਇਹਨਾਂ ਦੇ ਬਹੁਤ ਸੋਹਣੇ ਇੰਪਲੀਮੈਂਟ ਆ ਡੈਰੀ ਦੇ ਨਾਲ ਰਿਲੇਟਡ, ਕੋਈ ਪਸ਼ੂਆਂ ਦੇ ਨਾਲ ਰਿਲੇਟਡ ਬਹੁਤ ਵਧੀਆ ਇੰਪਲੀਮੈਂਟ ਆ।
ਬਿੱਲੋ ਭੈੜਾ ਬੜਾ ਗਾਂਗੀ ਕੁੰਬੇ ਆਲ ਛੜਿਆ।
ਜਿਹੜੇ ਗੋਹਾ ਗਾਹਾ ਸਿੱਟਣ ਵਾਲੀਆਂ ਰੇਹੜੀਆਂ ਨਾ, ਬਹੁਤ ਤਕੜੀਆਂ ਬਣਾਉਂਦੇ ਆ ਇਹ। ਆ ਜਗਮੋਹਨ ਇੰਡਸਟਰੀ ਵਾਲੇ ਆ ਗਏ। ਫਿਰ ਤੁਰੇ ਚੱਲੋਗੇ, ਮੈਂ ਤੁਹਾਨੂੰ ਸਾਰਾ ਮਾੜਾ ਮਾੜਾ ਹਰੇਕ ਚੀਜ਼ ਬਾਰੇ ਦੱਸਦਾ ਜਾਊਂਗਾ ਵੀ ਜਿਹਦੇ ਨਾਲ ਤੁਹਾਨੂੰ ਆਈਡੀਆ ਲੱਗ ਜੂ ਮੇਲੇ ਦੇ ਵਿੱਚ ਦੇਖਣ ਨੂੰ ਕੀ ਕੀ ਹੈ। ਜੇ ਡਿਟੇਲ ਦੇ ਨਾਲ ਜਾਣਨਾ, ਤੁਹਾਨੂੰ ਮੇਲੇ ਦੇ ਵਿੱਚ ਆਉਣਾ ਪਊਗਾ ਜਾਂ ਹੋ ਸਕਦਾ ਅਸੀਂ ਇੱਕ ਦੋ ਦਿਨਾਂ ਨੂੰ ਜਾ ਕੇ ਵੀਡੀਓ ਪਾ ਦਾਂਗੇ ਉਹਦੀਆਂ। ਤੇ ਅੱਗੇ ਤੁਰੇ ਚੱਲਾਂਗੇ, ਸਾਰੇ ਜਿੰਨੇ ਵੀ ਕੋਈ ਨਵੇਂ ਇੰਪਲੀਮੈਂਟ ਲਾਂਚ ਹੁੰਦੇ ਆ ਕਿਸਾਨਾਂ ਦੀ ਖੇਤੀ ਨੂੰ ਸੌਖਾ ਕਰਨ ਵਾਸਤੇ, ਉਹ ਇੱਥੇ ਤਕਰੀਬਨ ਆਏ ਆ ਜਾਂ ਹਜੇ ਆ ਜਾਣਗੇ।
ਚਾਰਾ ਕਟਾਈ
ਤਕਰੀਬਨ ਸਾਰੇ ਮੇਲਾ ਕਹਿ ਦਈਏ ਬਈ ਥੋੜ੍ਹਾ ਥੋੜ੍ਹਾ ਇੱਕ ਪਾਸਿਓਂ ਖਾਲੀ ਜਿਹਾ ਵੀ ਸੀਗਾ, ਕਿਉਂਕਿ ਕਈ ਸਟਾਲਾਂ ਹਜੇ ਕੱਲ੍ਹ ਤੱਕ ਆਉਣਗੀਆਂ ਜਾਂ ਸ਼ਾਮ ਤੱਕ ਆ ਜਾਣਗੀਆਂ ਨਾ, ਵੀ ਕੱਲ੍ਹ ਨੂੰ ਮੇਲਾ ਫੁੱਲ ਭਰ ਜੂਗਾ, ਇਹ ਕਹਿ ਸਕਦੇ ਹਾਂ ਆਪਾਂ।
ਧਾਲੀਵਾਲ ਐਗਰੋ।
ਤੁਸੀਂ ਇੱਧਰਲੇ ਪਾਸੇ GS dairy products ਇਹ ਵੀ ਬਾਘੇ ਪੁਰਾਣੇ ਵਾਲੇ, ਇਹਨਾਂ ਦੇ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆ ਹਰਿਆਣਾ ਵਾਲਿਆਂ ਦੇ ਮੈਟ ਦੇਖ ਸਕਦੇ ਹੋ, ਇਹ ਪਸ਼ੂਆਂ ਦੇ ਥੱਲੇ ਵਿਛਾਉਣ ਵਾਲੇ ਮੈਟ ਆ, ਬਹੁਤ ਵਧੀਆ ਮੈਟ ਆ। ਤੇ ਬਾਕੀ ਤੁਸੀਂ ਆਹ ਦੇਖੋ, ਤੁਰੇ ਚੱਲੋਗੇ, ਵਧੀਆ ਸਾਰਾ BCS India, ਬਹੁਤ ਸੋਹਣੀਆਂ ਸੋਹਣੀਆਂ ਸਟਾਲਾਂ ਲੱਗੀਆਂ ਹੋਈਆਂ। ਇੱਕ ਗੱਲ ਮੈਂ ਦੇਖੀ ਆ ਮੇਲੇ ਦੇ ਵਿੱਚ, ਜਿੰਨੇ ਵੀ ਸਟਾਲਾਂ ਵਾਲੇ ਬਹੁਤ ਸੋਹਣੀਆਂ ਸੋਹਣੀਆਂ ਸਟਾਲਾਂ ਆਪਦੀਆਂ ਸਜਾਉਂਦੇ ਆ। ਕੋਈ ਵੀ ਕਿਸਾਨ ਮੇਲੇ ਦੇ ਵਿੱਚ ਆਇਆ ਹੋਊਗਾ ਜਾਂ ਹੋਰ ਕਿੱਤੇ ਨਾਲ ਰਿਲੇਟਡ ਬੰਦਾ ਆਇਆ ਹੋਊਗਾ ਤੇ ਇੱਕਦਮ ਖਿੱਚਿਆ ਜਾਂਦਾ ਬੰਦਾ ਅੰਦਰ ਜਾਣ ਨੂੰ। ਆ ਨਿਊ ਹੋਲੈਂਡ ਵਾਲੇ ਦੇ ਸਟਾਲ ਆ। ਨਿਊ ਹੋਲੈਂਡ ਵਾਲੇ ਦੀ ਜਿਸ ਹਿਸਾਬ ਨਾਲ ਨਾਮ ਆ, ਸਟਾਲ ਬਹੁਤ ਛੋਟੀ ਜਿਹੀ ਲੱਗੀ ਹੋਈ, ਮੈਨੂੰ ਲੱਗਦਾ ਹਜੇ ਹੋਰ ਪਾਸੇ ਸਟਾਲ ਲਾਉਣਗੇ ਇਹ। ਇੱਧਰਲੇ ਪਾਸੇ ਤਕੜੇ, ਵੈਸੇ ਇਹਨਾਂ ਨੂੰ ਕੋਈ ਸਟਾਲ ਲਾਉਣ ਦੀ ਲੋੜ ਹੀ ਨਹੀਂ ਯਾਰ, ਝੋਟੇ ਟਰੈਕਟਰ ਆ, ਗੱਲਬਾਤ ਪੂਰੀ ਐਂਡ ਆ, ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਸਾਡਾ ਨਿਊ ਹਾਲੈਂਡ ਟਰੈਕਟਰ ਦਾ, ਸਭ ਨੂੰ ਪਤਾ ਹੀ ਹੈ ਨਾ ਜਿਸ ਹਿਸਾਬ ਨਾਲ ਕੰਮ ਆ, ਕੰਮ ਦੇ ਨਾਲ ਨਾਮ ਬਣਦਾ ਹੁੰਦਾ।
ਹੈ ਕੀ ਫਿਰਦਾ ਆ?
ਤੇ ਇਹਨਾਂ ਦੇ ਨਾਮ ਤਾਂ ਰੱਬ ਦੀ ਕਿਰਪਾ ਨਾਲ ਪਹਿਲਾਂ ਹੀ ਬਹੁਤ ਆ, ਕਿਸਾਨਾਂ ਦੇ ਵਿੱਚ ਭਰੋਸਾ ਬਹੁਤ ਜ਼ਿਆਦਾ ਇਹਨਾਂ ਦਾ।
ਇੱਧਰ ਵੀ ਆਉਣੇ ਆ ਕਿਰਾਂ ਦਿਖਾਇਆ ਜੀ ਉਹ ਮਾੜੇ।
ਫੇਰ ਦੇਖੋ ਤੁਸੀਂ ਅੱਗੇ, ਗੱਲਬਾਤ। ਤੁਰੇ ਚੱਲੋਗੇ, ਉਹ ਦੇਖੋ ਸਾਹਮਣੇ ਸਿਰੇ ਤੇ ਆ। ਇੱਧਰ ਵੀ ਸਾਰੇ ਸਾਈਲੇਜ ਵਾਲੇ ਇੰਪਲੀਮੈਂਟ ਆ, ਜਿਵੇਂ ਨਾ ਅਚਾਰ ਚੂਰ ਵਾਲੀਆਂ ਮਸ਼ੀਨਾਂ। ਫਿਰ ਇੱਧਰਲੇ ਪਾਸੇ ਆ ਜਾਓ ਤੇ ਮੈਂ ਤਕਰੀਬਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀਡੀਓ ਸਾਰੇ ਮੇਲੇ ਦੀ। ਤੇ ਇੱਧਰਲੇ ਪਾਸੇ ਜਿਵੇਂ ਡੇਅਰੀ ਪ੍ਰੋਡਕਟ ਸੀ, ਇੱਧਰ ਮੈਂ ਗਿਆ ਨਹੀਂਗਾ ਕਿਉਂਕਿ ਇਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਘੱਟ ਆ। ਆਪਾਂ ਨੂੰ ਇੰਪਲੀਮੈਂਟਾਂ ਬਾਰੇ ਜਿੰਨੀ ਕੁ ਜਾਣਕਾਰੀ ਉਹ ਮੈਂ ਤੁਹਾਨੂੰ ਦੱਸਣ ਲੱਗਾ। ਤੇ ਤੁਰੇ ਚੱਲਾਂਗੇ। ਵੈਸੇ ਟਾਈਮ ਸਾਡੇ ਕੋਲ ਥੋੜ੍ਹਾ ਜਿਹਾ ਘੱਟ ਸੀ, ਨਹੀਂ ਤਾਂ ਹਰੇਕ ਕੋਈ ਨਵੀਂ ਚੀਜ਼ ਆਈ ਹੁੰਦੀ ਹੈ ਤਾਂ ਉੱਤੇ ਆਪਾਂ ਫੁੱਲ ਡੈਡੀਕੇਟਡ ਵੀਡੀਓ ਵੀ ਬਣਾ ਸਕਦੇ ਸੀਗੇ, ਪਰ ਟਾਈਮ ਥੋੜ੍ਹਾ ਜਿਹਾ, ਟਾਈਮ ਦੀ ਸ਼ੋਰਟੇਜ ਸੀਗੀ, ਹੈ ਨਾ। ਬਾਕੀ ਇੱਧਰਲੇ ਪਾਸੇ ਮੈਂ ਥੋੜ੍ਹਾ ਜਿਹਾ ਇੱਕ ਵਾਰ ਤੁਹਾਨੂੰ ਦਿਖਾ ਤਾ ਵੀ ਕੀ ਸਿਸਟਮ ਆ ਇਹ। ਤੇ ਇੱਥੇ ਡੇਅਰੀ ਪ੍ਰੋਡਕਟਸ ਜਿੰਨੇ ਵੀ ਜੋ ਦੁੱਧ ਚੋਣ ਵਾਲੀਆਂ ਮਸ਼ੀਨਾਂ, ਜਿਵੇਂ ਵੀ ਕਿਸੇ ਦਾ ਡੇਅਰੀ ਫਾਰਮ ਆ, ਵੱਡੇ ਲੈਵਲ ਤੇ ਕੰਮ ਆ। ਹੁਣ ਆਪਣੇ ਵਰਗੇ ਕੋਲੇ ਘਰੇ ਇੱਕ ਅੱਧੀ ਗਾਂ, ਇੱਕ ਜੋ ਦੋ ਪਸ਼ੂ ਹੁੰਦੇ ਆ, ਤੇ ਉਹਨਾਂ ਦਾ ਤਾਂ ਬੰਦਾ ਬਾਲਟੀ ਦੇ ਵਿੱਚ ਹੀ ਕੱਢ ਲੈਂਦਾ ਦੁੱਧ, ਹਨਾ। 10 ਪਸ਼ੂ ਹੋਣ, 10 12 ਪਸ਼ੂ, ਇੱਥੋਂ ਤੱਕ ਜਿਹਦੇ 100 ਸੈਂਕੜਿਆਂ ਦੇ ਹਿਸਾਬ ਨਾਲ ਪਸ਼ੂ ਰੱਖੇ ਹੋਏ ਆ, ਉਹਨਾਂ ਦੇ ਵਾਸਤੇ ਬਹੁਤ ਟੌਪ ਲੈਵਲ ਦੀਆਂ ਮਸ਼ੀਨਾਂ ਲਾਂਚ ਹੁੰਦੀਆਂ ਇੱਥੇ, ਤੁਸੀਂ ਦੇਖ ਸਕਦੇ ਹੋ। ਫਿਰ ਅੱਗੇ ਜਾਓਗੇ ਇੱਧਰਲੇ ਪਾਸੇ, ਜੇ ਆਪਾਂ ਖੱਬੇ ਪਾਸੇ ਨੂੰ ਨਿਗਾਹ ਮਾਰੀਏ ਤੇ ਇੱਧਰ ਖਾਣ ਵਾਲੀਆਂ ਸਟਾਲਾਂ ਆ ਗਈਆਂ, ਕਿਉਂਕਿ ਬੰਦਾ ਤੁਰਿਆ ਫਿਰਦਾ ਰਹਿੰਦਾ ਯਾਰ, ਬੰਦੇ ਨੂੰ ਭੁੱਖ ਲੱਗੀ ਹੁੰਦੀ ਆ ਮੱਲੋ ਮੱਲੀ। ਤੁਹਾਨੂੰ ਪਤਾ ਹੀ ਹੈ, ਇਹ ਮਸ਼ੀਨ ਆ ਤਾਂ ਸਰੀਰ ਇੱਕ ਮਸ਼ੀਨ ਆ, ਤੇਲ ਪਾਉਣ ਦੀ ਲੋੜ ਪੈਂਦੀ ਆ ਤੇ ਇਹ ਤੇਲ ਪਾਉਣ ਵਾਸਤੇ ਵੀ ਸਾਰਾ ਕੁਝ ਹੈਗਾ ਖਾਣ ਪੀਣ ਦਾ, ਪਰ ਥੋੜ੍ਹਾ ਜਿਹਾ ਇੱਥੇ ਮਹਿੰਗਾ ਮਿਲਦਾ। ਬਾਹਰ ਜਾਓਗੇ, ਬਾਹਰ ਰੇਹੜੀਆਂ ਤੋਂ ਥੋੜ੍ਹਾ ਜਿਹਾ ਤੁਹਾਨੂੰ ਸਸਤਾ ਮਿਲ ਜੂਗਾ, ਪਰ ਇੱਥੇ ਇੰਨਾ ਕੁ ਆ ਵੀ ਇੱਥੇ ਫੂਡ ਆ ਜਿਹੜਾ ਉਹ ਪ੍ਰੋਫੈਸ਼ਨਲ ਲੈਵਲ ਦਾ ਸਵਾਦ ਹੁੰਦਾ, ਬਾਕੀ ਸਫਾਈ ਹੁੰਦੀ ਹੈ। ਫਿਰ ਤੁਸੀਂ ਅੱਗੇ ਤੁਰੇ ਜਾਓਗੇ, ਇੱਧਰਲੇ ਪਾਸੇ ਜੌਂਡੀਅਰ ਵਾਲਿਆਂ ਦੇ ਆ ਗਈ ਸਟਾਲ। ਜੌਂਡੀਅਰ ਵਾਲੇ ਹਮੇਸ਼ਾ ਇੱਥੇ ਹੀ ਸਟਾਲ ਲਾਉਂਦੇ ਆ। ਪਿੱਛੇ ਵੀ ਅਸੀਂ ਦੇਖਿਆ ਪਹਿਲਾਂ ਵੀ pdfa ਤੇ ਜੌਂਡੀਅਰ ਵਾਲਿਆਂ ਨੇ ਸਟਾਲ ਇੱਥੇ ਹੀ ਲਾਈ ਹੋਈ ਸੀਗੀ। ਗਾਲਬਸ ਐਗਰੋ ਵਰਕਸ ਵਾਲੇ ਆ ਜਿਹੜੇ ਕਿ ਜੌਂਡੀਅਰ ਦੇ ਡੀਲਰ ਆ। ਫਿਰ ਇੱਧਰਲੇ ਪਾਸੇ ਦੇਖੋ ਤੁਸੀਂ, ਲਓ ਜੀ, ਤੁਰੇ ਚੱਲੋ। ਮੇਲਾ ਬਹੁਤ ਦੂਰ ਦੂਰ ਤੱਕ ਆ। ਜਿਵੇਂ ਕੋਈ ਘਰੇ ਗੁੜ ਬਣਾਉਂਦਾ ਆਪਦਾ ਜਾਂ ਕੁਛ ਵੀ ਤਿਆਰ ਕਰਦਾ, ਉਹਨਾਂ ਦੀ ਵੀ ਸਟਾਲਾਂ ਲੱਗੀਆਂ, ਉਹ ਗਾਂਹ ਮਿਲਣਗੀਆਂ, ਉਹ ਅਲੱਗ-ਅਲੱਗ ਆ। ਇੱਧਰਲੇ ਪਾਸੇ ਸੋਨਾਲੀਕਾ ਦੀ ਸਟਾਲ ਲੱਗੀ ਹੋਈ ਆ। ਦੇਖੋ, ਇਹ ਸੋਨਾਲੀਕਾ ਦੀਆਂ ਸਟਾਲਾਂ ਆ ਗਈਆਂ। ਫਿਰ ਅੱਗੇ ਤੁਰੇ ਚੱਲੋਗੇ ਇੱਧਰਲੇ ਪਾਸੇ ਨੂੰ, ਬਸ ਜਾਂਦਾ ਖਤਮ ਹੀ ਹੋ ਜਾਣਾ। ਉਸ ਤੋਂ ਬਾਅਦ ਜਿਵੇਂ ਔਰਗੈਨਿਕ ਪ੍ਰੋਡਕਟਾਂ ਦਾ ਕੰਮ ਚੱਲ ਪੈਣਾ। ਆਹ ਦੇਖੋ,
ਇਹਨੇ ਬਾਹਰ ਮਾਰੀ ਸੀ ਮੈਨੂੰ।
ਇਹ ਮੈਂ ਤੁਹਾਨੂੰ ਹੁਣ ਅੱਗੇ ਲੈ ਕੇ ਚੱਲਦਾ ਤੇ ਉੱਥੇ ਤੁਹਾਨੂੰ ਔਰਗੈਨਿਕ ਪ੍ਰੋਡਕਟ ਸਾਰੇ ਦਿਖਾਊਂਗਾ ਵੀ ਕਿਹੜੇ ਕਿਹੜੇ ਔਰਗੈਨਿਕ ਪ੍ਰੋਡਕਟ ਆ ਜਿਹੜਾ ਲੋਕ ਘਰੇ ਤਿਆਰ ਕਰਦੇ ਆ ਨਾ, ਬਹੁਤ ਵਧੀਆ ਚੀਜ਼ਾਂ। ਹੁਣ ਆਹ ਦੇਖੋ ਇੱਧਰਲੇ ਪਾਸੇ ਤੁਸੀਂ, ਆਹ ਛੋਟੇ ਕੁਬੋਟਾ ਦੇ ਟਰੈਕਟਰ ਆ, ਜਿਵੇਂ ਤੁਸੀਂ ਬਾਗਬਾਨੀ ਦੀ ਖੇਤੀ ਵਾਸਤੇ ਲੈਣੇ ਆ, ਉਹ ਵੀ ਇੱਥੇ ਸਟਾਲ ਲੱਗੀ ਹੋਈ ਹੈ ਜੀ, ਬੁਕਿੰਗ ਕਰਵਾਉਣੀ ਕਿਸੇ ਨੇ। ਫਿਰ ਇੱਧਰਲੇ ਪਾਸੇ ਔਰਗੈਨਿਕ ਪ੍ਰੋਡਕਟ, ਘਰ ਦਾ ਸ਼ਹਿਦ, ਇਹੋ ਜਿਹੀਆਂ ਚੀਜ਼ਾਂ ਤੁਸੀਂ ਆਮ ਹੀ pdfa ਤੇ ਵੀ ਦੇਖਦੇ ਹੋ ਜਾਂ ਲੁਧਿਆਣੇ ਵੀ ਜਦੋਂ ਕਿਸਾਨ ਮੇਲਾ ਹੁੰਦਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਉੱਥੇ ਵੀ ਹੁੰਦੀਆਂ ਇਹ ਚੀਜ਼ਾਂ ਨਾ। ਆਹ ਦੇਖੋ ਹਰਜੀਤ ਡੇਅਰੀ ਫਾਰਮ, ਘਰ ਦੀ ਖੋਇਆ ਬਰਫੀ, ਸਾਰਾ ਕੁਝ ਨਾ।
ਤੇ ਇੱਧਰਲੇ ਪਾਸੇ ਦੇਖੋ ਘੁਲਾੜ ਦਾ ਗੁੜ, ਇਹ ਸਾਰਾ ਕੁਝ ਤੁਹਾਨੂੰ ਮਿਲੂਗਾ ਜਿਵੇਂ ਘਰ ਦੀਆਂ ਚੀਜ਼ਾਂ ਬਣਾਈਆਂ ਹੋਈਆਂ। ਇੱਕ ਤਾਂ ਇੱਥੇ ਫਾਇਦਾ ਹੋ ਜਾਂਦਾ ਵੀ ਅਗਲੇ ਨੂੰ ਸਟਾਲ ਲਾਉਣ ਦਾ ਮੌਕਾ ਮਿਲ ਜਾਂਦਾ, ਜਿਵੇਂ ਕੋਈ ਬਿਜ਼ਨਸ ਕਰਦਾ ਬੰਦਾ, ਉਹ ਉਸ ਹਿਸਾਬ ਨਾਲ। ਤੇ ਫਰੂਟ ਪ੍ਰੋਡਕਟਸ ਆ ਗਏ ਨਾ। ਆਹ ਦੇਖੋ ਪ੍ਰਦਰਸ਼ਨੀ, ਕਿਤਾਬਾਂ ਮਿਲ ਜਾਣਗੀਆਂ ਤੁਹਾਨੂੰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਤੇ ਇੱਥੇ ਸਾਰਾ ਕੁਝ ਹੀ ਤੁਹਾਨੂੰ ਮਿਲ ਜੂਗਾ। ਤੇ ਬਾਕੀ ਇਹ ਮੇਲਾ ਵਾ, ਤੁਸੀਂ ਦੇਖ ਸਕਦੇ ਹੋ। ਬਾਕੀ ਇਹ ਅੱਜ ਦਾ ਦ੍ਰਿਸ਼ ਹੈ। ਹੋ ਸਕਿਆ ਜੇ ਤੁਸੀਂ ਆਹ ਵੀਡੀਓ ਨੂੰ ਚੰਗਾ ਰਿਸਪੌਂਸ ਦਿੱਤਾ ਤਾਂ ਆਪਾਂ ਕੱਲ੍ਹ ਦਾ ਦ੍ਰਿਸ਼ ਵੀ ਤੁਹਾਡੇ ਸਾਹਮਣੇ ਦੱਸਾਂਗੇ ਵੀ ਕੱਲ੍ਹ ਦਾ ਕੀ ਸਿਸਟਮ। ਸੋ pdfa ਮੇਲਾ ਜਗਰਾਉਂ ਦੇ ਵਿੱਚ ਸ਼ੁਰੂ ਆ, ਜਲਦੀ ਜਲਦੀ ਆ ਜਾਓ ਮਿੱਤਰੋ, ਫੇਰ ਤੁਹਾਨੂੰ ਦਿਖਾਉਣੇ ਆ ਕੀ ਗੱਲਬਾਤ ਆ। ਆਪਾਂ ਕੱਲ੍ਹ ਨੂੰ ਪਹੁੰਚਾਂਗੇ ਉੱਥੇ, ਕੱਲ੍ਹ ਨੂੰ ਸੁਬਾਹ ਜਾਵਾਂਗੇ ਤੇ ਕੱਲ੍ਹ ਨੂੰ ਸ਼ਾਮ ਤੱਕ ਸਾਰੇ ਗੱਲਬਾਤ ਉੱਥੇ ਕਰਾਂਗੇ ਵੀ ਕੀ ਸਿਸਟਮ ਆ। ਅੱਜ ਦੀ ਵੀਡੀਓ ਇੰਨੀ ਕੁ ਆ। ਸੋ ਇਹ ਮੈਂ ਛੋਟੀ ਜਿਹੀ ਵੀਡੀਓ ਤਾਂ ਬਣਾਈ ਆ, ਤੁਹਾਨੂੰ ਇੱਕ ਆਈਡੀਆ ਜਿਹਾ ਹੋ ਜੇ, ਸ਼ੇਅਰ ਕਰ ਦਿਓ।